ਪੰਜਾਬ ਸਤਾਰਾਂ ਅਠਾਰਾਂ ਜਨਵਰੀ ਮੌਸਮ, ਕਿਤੇ ਕਿਤੇ ਅੱਜ ਧੁੱਪ ਲੱਗੇਗੀ, ਮੀਂਹ, ਧੁੱਪ, ਬੱਦਲਵਾਈ, ਧੁੰਦ। ਸਤਿ ਸ਼੍ਰੀ ਅਕਾਲ, ਵੈਦਰ ਬਾय ਹਰਪ੍ਰੀਤ ਵੀਰ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਚੈਨਲ ਤੇ। ਤੇ ਅੱਜ ਕਿਸ ਤਰ੍ਹਾਂ ਦਾ ਮੌਸਮ ਰਹਿ ਸਕਦਾ ਹੈ, ਕਿਤੇ ਕਿਤੇ ਧੁੱਪ ਲੱਗਣ ਦੇ ਆਸਾਰ ਨੇ, ਤਾਂ ਮੀਂਹ ਦੇ ਆਸਾਰ ਕਦੋਂ ਤੱਕ ਬਣ ਸਕਦੇ ਨੇ, ਪੰਜਾਬ ਵਿੱਚ ਸਾਰੇ ਜ਼ਿਲ੍ਹਿਆਂ ਦੀ ਗੱਲ ਕਰਾਂਗੇ। ਤਾਂ ਕਿਰਪਾ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਵੇਖਣਾ, ਅਖੀਰ ਤੱਕ ਜ਼ਰੂਰ ਵੇਖਣਾ। ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਆ, ਜਿਹੜੇ ਵੀਰ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਸ਼ੁਰੂ ਕਰਦੇ ਹਾਂ ਇਸ ਦੀ ਇਹ ਵੀਡੀਓ ਨੂੰ। ਸਭ ਤੋਂ ਪਹਿਲਾਂ ਤੁਸੀਂ ਜੋ ਪੰਜਾਬ ਦੀਆਂ ਲਾਈਵ ਤੈ ਸੈਟਲਾਈਟ ਤਸਵੀਰਾਂ ਵੇਖ ਸਕਦੇ, ਤਸਵੀਰਾਂ ਵਿੱਚ ਸਾਫ਼-ਸਾਫ਼ ਦਿਖਾਈ ਦੇ ਰਿਹਾ ਕਾਫੀ ਇਲਾਕਿਆਂ ਵਿੱਚ ਜਿਹੜੀ ਸੰਘਣੀ ਧੁੰਦ ਛਾਈ ਹੋਈ ਹੈ। ਸਵੇਰ ਦੇ ਸ਼ੁਰੂਆਤੀ ਘੰਟਿਆਂ ਵਿੱਚ ਇਸ ਤਰ੍ਹਾਂ ਹੀ ਧੁੰਦ ਦਾ ਤੁਹਾਨੂੰ ਮਾਹੌਲ ਵੇਖਣ ਨੂੰ ਮਿਲੇਗਾ ਤੇ ਉਸ ਤੋਂ ਬਾਅਦ ਜਿਹੜੇ ਬਾਰਾਂ ਇੱਕ ਵਜੇ, ਯਾਨੀ ਕਿ ਆਪਾਂ ਕਹਿ ਸਕਦੇ ਹਾਂ ਜਿਹੜੇ ਬਾਰਾਂ ਇੱਕ ਵਜੇ ਤੋਂ ਲੈ ਕੇ ਸ਼ਾਮ ਪੰਜ ਛੇ ਵਜੇ ਦੇ ਵਿੱਚ ਵਿੱਚ ਕਾਫੀ ਇਲਾਕਿਆਂ ਵਿੱਚ ਅੱਜ ਜਿਹੜੀ ਧੁੱਪ ਵੇਖਣ ਨੂੰ ਮਿਲ ਸਕਦੀ। ਅੱਜ ਵੀ, ਕੱਲ੍ਹ ਤੇ ਪਰਸੋਂ ਵੀ, ਯਾਨੀ ਕਿ ਆਉਣ ਵਾਲੇ ਦਿਨਾਂ ਵਿੱਚ ਜਿਹੜੀ ਹੁਣ ਹਵਾਵਾਂ ਜਿਹੜੀ ਚੱਲਣਗੀਆਂ, ਦਿਸ਼ਾ ਹੋਵੇਗੀ ਹਵਾ ਦੀ ਉੱਤਰ ਤੋਂ ਪੂਰਬੀ ਜਾਂ ਦੱਖਣ ਪੱਛਮੀ ਜਿਹੜੀਆਂ ਹਵਾਵਾਂ ਚੱਲਣਗੀਆਂ, ਜਿਸ ਕਰਕੇ ਆਪਾਂ ਕਹਿ ਸਕਦੇ ਪੂਰਬ ਦੀਆਂ ਹਵਾਵਾਂ ਚੱਲਣਗੀਆਂ, ਜਿਸ ਕਰਕੇ ਇਸ ਵਿੱਚ ਥੋੜ੍ਹੇ ਜਿਹੇ ਟੈਂਪਰੇਚਰ ਤਾਂ ਜਾਣ ਦੇ ਆਸਾਰ, ਜਿਸ ਕਰਕੇ ਸ਼ੀਤ ਲਹਿਰ ਤੇ ਠੰਡ ਤੋਂ ਥੋੜ੍ਹੀ ਜਿਹੀ ਰਾਹਤ, ਹਲਕੀ ਰਾਹਤ ਜ਼ਰੂਰ ਮਿਲੇਗੀ। ਜਿਵੇਂ ਟੈਂਪਰੇਚਰ ਹੁਣ ਚੱਲ ਰਹੇ ਚੌਦਾਂ ਪੰਦਰਾਂ ਤੇ ਪੰਦਰਾਂ ਤੋਂ ਲੈ ਕੇ ਅਠਾਰਾਂ ਤੱਕ ਜਾਣ ਦੇ ਆਸਾਰ ਨੇ ਸਵੇਰ ਦੇ। ਤਾਂ ਰਾਤ ਦੇ ਟੈਂਪਰੇਚਰ ਵਿੱਚ ਕੋਈ ਜ਼ਿਆਦਾ ਵੱਡਾ ਬਦਲਾਅ ਵੇਖਣ ਨੂੰ ਨਹੀਂ ਮਿਲੇਗਾ। ਤਿੰਨ ਤੋਂ ਲੈ ਕੇ ਛੇ, ਪੰਜ ਛੇ ਦੇ ਵਿੱਚ ਜਿਹੜੇ ਡਿਗਰੀ ਦੇ ਇੱਥੋਂ ਤੱਕ ਜਿਹੜੇ ਟੈਂਪਰੇਚਰ ਰਹਿਣਗੇ, ਤਾਂ ਕਈ ਇਲਾਕਿਆਂ ਵਿੱਚ ਤਿੰਨ, ਕਈ ਇਲਾਕੇ ਦੋ ਜਾਂ ਕਈ ਇਲਾਕੇ ਚਾਰ ਪੰਜ ਡਿਗਰੀ ਤੱਕ ਜਾਣ ਦੇ ਆਸਾਰ ਨੇ ਰਾਤ ਦੇ ਟੈਂਪਰੇਚਰ। ਕੋਈ ਵੱਡਾ ਬਦਲਾਅ ਰਾਤ ਨੂੰ ਵੇਖਣ ਨੂੰ ਨਹੀਂ ਮਿਲੇਗਾ। ਸਵੇਰ ਦੇ ਟੈਂਪਰੇਚਰ ਥੋੜ੍ਹੇ ਤਾਂ ਜਾ ਸਕਦੇ, ਜਿਸ ਕਰਕੇ ਥੋੜ੍ਹੀ ਜਿਹੀ ਆਪਾਂ ਠੰਡ ਆਪਾਂ ਕਹਿ ਸਕਦੇ ਸ਼ੀਤ ਲਹਿਰ ਤੋਂ ਰਾਹਤ ਮਿਲੇਗੀ। ਆਉਣ ਵਾਲੇ ਦਿਨਾਂ ਦੀ ਮੌਸਮ ਦੀ ਮੀਂਹ ਦੀ ਗੱਲ ਕਰੀਏ ਤਾਂ ਮੀਂਹ ਬਿਲਕੁਲ ਵੀ ਆਪਾਂ ਕਹਿ ਸਕਦੇ ਕੋਈ ਸਿਸਟਮ ਆਉਂਦਾ ਦਿਖਾਈ ਨਹੀਂ ਦੇ ਰਿਹਾ। ਕੁਝ ਇਲਾਕਿਆਂ ਮਾੜੀ ਮੋਟੀ ਬੱਦਲਵਾਈ ਵੇਖਣ ਨੂੰ ਮਿਲ ਸਕਦੀ, ਇਸ ਦਾ ਕੋਈ ਜ਼ਿਆਦਾ ਪ੍ਰਭਾਵ ਵੇਖਣ ਨੂੰ ਨਹੀਂ ਮਿਲੇਗਾ। ਆਉਣ ਵਾਲੇ ਜ਼ਿਆਦਾਤਰ ਆਪਾਂ ਕਹਿ ਸਕਦੇ ਦਿਨਾਂ ਵਿੱਚ ਮੌਸਮ ਸਾਫ਼ ਤੇ ਖੁਸ਼ਕ ਰਹਿਣ ਦੇ ਆਸਾਰ ਨੇ ਦੋ ਚਾਰ ਦਿਨ ਵਿੱਚ। ਤਾਂ ਜੇਕਰ ਕੋਈ ਵੀ ਸਿਸਟਮ ਆਵੇਗਾ, ਤੁਹਾਨੂੰ ਅਪਡੇਟ ਇਸ ਚੈਨਲ ਤੇ ਕਰ ਲਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤਾਂ ਇਹ ਜੋ ਜਾਣਕਾਰੀ ਸੀ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦਾ ਸੀ। ਤਾਂ ਆਉਣ ਵਾਲੇ ਦਿਨਾਂ ਵਿੱਚ ਮੌਸਮ ਜ਼ਿਆਦਾਤਰ ਇਲਾਕਿਆਂ ਖੁਸ਼ਕ ਰਹਿਣ ਦੇ ਆਸਾਰ ਨੇ। ਸਵੇਰ ਦੇ ਜਿਹੜੇ ਸ਼ੁਰੂਆਤੀ ਘੰਟੇ ਦਸ ਗਿਆਰਾਂ ਵਜੇ ਤੱਕ ਜਿਹੜੀ ਧੁੰਦ ਛਾਈ ਰਹੇਗੀ ਤੇ ਉਸ ਤੋਂ ਬਾਅਦ ਗਿਆਰਾਂ ਬਾਰਾਂ ਵਜੇ ਤੋਂ ਲੈ ਕੇ ਸ਼ਾਮ ਪੰਜ ਛੇ ਵਜੇ ਤੱਕ ਕਈ ਇਲਾਕਿਆਂ ਵਿੱਚ ਹਲਕੀ ਤੇ ਕਈ ਇਲਾਕਿਆਂ ਵਿੱਚ ਕੜਕਵੀਂ ਤਿੱਖੀ ਧੁੱਪ ਜਿਹੜੀ ਵੇਖਣ ਨੂੰ ਮਿਲ ਸਕਦੀ। ਅੱਜ ਵੀ ਕਈ ਇਲਾਕਿਆਂ ਵਿੱਚ ਧੁੱਪ ਨਿਕਲੇਗੀ। ਤਾਂ ਇਹ ਜੋ ਜਾਣਕਾਰੀ ਸੀ ਤੁਹਾਡੇ ਤੱਕ ਜਾਣਕਾਰੀ ਸਾਂਝਾ ਕਰਨਾ ਚਾਹੁੰਦਾ ਸੀ। ਤਾਂ ਵੀਡੀਓ ਨੂੰ ਐਂਡ ਤੱਕ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।